ਜਲੰਧਰ ਦੇ ਮਸ਼ਹੂਰ ਕਾਰ ਡੀਲਰ ਲਵਲੀ ਆਟੋਜ਼ ਦੇ ਮਾਲਕਾਂ ਦੇ ਨਾਲ ਧੋਖਾਧੜੀ ਦਾ ਵੱਡਾ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਲਵਲੀ ਆਟੋਜ਼ ਦੇ ਖਾਤੇ ਦੇ ਵਿੱਚੋਂ 53 ਲੱਖ ਰੁਪਏ ਤੋਂ ਵੱਧ ਦਾ ਘਪਲਾ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜਾਲਸਾਜ਼ਾਂ ਦੇ ਵੱਲੋਂ ਫਰਮ ਦੇ ਮਾਲਕ ਨਰੇਸ਼ ਮਿੱਤਲ ਦੀ ਇੱਕ ਈਮੇਲ ਬੈਂਕ ਨੂੰ ਭੇਜੀ ਗਈ ਸੀ, ਜਿਸ ਵਿੱਚ ਲੈਣ-ਦੇਣ ਦੀ ਇਜਾਜ਼ਤ ਦਿੱਤੀ ਗਈ ਸੀ। ਜਾਲਸਾਜ਼ਾਂ ਨੇ ਬੈਂਕ ਮੈਨੇਜਰ ਨੂੰ ਫੋਨ ਵੀ ਕੀਤਾ ਤੇ ਖੁਦ ਨੂੰ ਅਕਾਊਂਟ ਹੋਲਡਰ ਅਮਿਤ ਮਿੱਤਲ ਦਾ ਭਰਾ ਨਰੇਸ਼ ਮਿੱਤਲ ਦੱਸਿਆ ਤੇ ਪੰਜ ਵੱਖ-ਵੱਖ ਅਕਾਊਂਟਸ ਦੇ ਵਿੱਚੋਂ ਪੈਸੇ ਕਢਵਾ ਲਏ। ਹਾਲਾਂਕਿ ਇਹ ਘਟਨਾ ਉਦੋਂ ਸਾਹਮਣੇ ਆਈ ਜਦੋਂ ਲਵਲੀ ਆਟੋਜ਼ ਨੇ ਕਰੀਬ 53 ਲੱਖ ਰੁਪਏ ਦੇ ਲੈਣ-ਦੇਣ ਤੇ ਇਤਰਾਜ਼ ਉਠਾਇਆ। ਬੈਂਕ ਨੂੰ ਬਾਅਦ ਵਿੱਚ ਪਤਾ ਲੱਗਾ ਕਿ ਕਾਲਸ ਅਤੇ ਈਮੇਲਸ ਧੋਖਾਧੜੀ ਵਾਲੀਆਂ ਸਨ। ਜਿਵੇਂ ਹੀ ਧੋਖਾਧੜੀ ਦਾ ਖੁਲਾਸਾ ਹੋਇਆ ਤਾਂ ਬੈਂਕ ਮੈਨੇਜਰ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਹੈ। ਪੁਲਿਸ ਨੇ ਧੋਖਾਧੜੀ ਦਾ ਮਾਮਲਾ ਦਰਜ ਕਰ ਲਿਆ ਹੈ। ਸ਼ਿਕਾਇਤ ਵਿੱਚ ਰਾਮ ਬਾਬੂ, ਸਦਾਮ ਹੁਸੈਨ, ਲਕਸ਼ਮਣ ਕੁਮਾਰ, ਸਚਿਨ ਅਤੇ ਨਿਤਿਨ ਕੁਮਾਰ ਨਾਮ ਦੇ ਪੰਜ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ।
ਸਰ, ਕਿਹੜੇ ਬੈਂਕ 'ਚ ਇਹ ਅਕਾਊਂਟ ਹੈ, ਕਿੰਨੇ ਦੇਰ ਤੋਂ ਇਹ ਅਕਾਊਂਟ ਹੈ, ਕਿੰਨੇ ਅਮਾਊਂਟ ਦਾ ਜਿਹੜਾ ਗਬਨ ਹੋਇਆ ਹੈ ਅਤੇ ਜਿਹੜੀ ਸ਼ਿਕਾਇਤ ਕੀਤੀ ਗਈ ਹੈ ਕਿ ਤੁਹਾਡੇ ਵੱਲੋਂ ਕੀਤੀ ਗਈ ਹੈ ਕਿ ਬੈਂਕ ਦੁਆਰਾ ਕੀਤੀ ਗਈ ਹੈ?
ਇਹ ਸਟੇਟ ਬੈਂਕ ਆਫ ਇੰਡੀਆ ਹੈਗਾ, ਊਧਮ ਸਿੰਘ ਨਗਰ 'ਚ ਅਕਾਊਂਟ ਹੈ ਜਿਸ 'ਚ ਹੋਇਆ ਹੈਗਾ ਔਰ ਅਮਾਊਂਟ ਹੈਗੀ ਹੈ 53,73,373 ਰੁਪਏ। ਔਰ ਇਹ ਹੈਗਾ 15 ਸਾਲ ਤੋਂ ਸਾਡਾ ਅਕਾਊਂਟ ਉੱਥੇ ਆਪਰੇਟ ਹੋ ਰਿਹਾ ਹੈ।
ਜੀ।
ਤੇ ਇਹਦੇ 'ਚ ਬੈਂਕ ਵਾਲਿਆਂ ਨੇ ਇੱਕ ਪੁਲਿਸ ਕੰਪਲੇਂਟ ਕੀਤੀ ਹੈ, ਅੱਗੇ ਪੁਲਿਸ ਕਾਰਵਾਈ ਚੱਲ ਰਹੀ ਹੈ।
ਜੀ, ਅਤੇ ਸਰ, ਜੇ ਗੱਲ ਕਰੀਏ ਤੁਹਾਡਾ ਜਿੱਦਾਂ ਦੇਖਦੇ ਹਾਂ ਕਿ ਲੋਕਾਂ ਦੇ ਅਕਾਊਂਟ ਵੀ ਇਹਦੇ ਵਿੱਚ ਆ ਜਾਂਦੇ ਆ, ਤੁਹਾਨੂੰ ਲੱਗਦਾ ਹੈ ਕਿ ਇੱਦਾਂ ਅਕਾਊਂਟ ਸੇਫ ਹੈ ਬੈਂਕਾਂ ਦੇ ਅੰਦਰ? ਕਿਸੇ ਨਾਲ ਵੀ ਫਰੋਡ ਹੋ ਸਕਦਾ?
ये ना अनसर्टनिटी होती है ना इससे अकाउंट्स की कि किसी का भी पैसा सिक्योर नहीं है ऐसे तो।
ਜੀ।
कोई भी किसी के बिहाफ पे किसी को कोई डॉक्यूमेंट आएगा, वो पेमेंट करेगा, ये तो गलत है किसी के भी करना।
ਜੀ, ਕਿੰਨੇ ਕੁ ਵਿਅਕਤੀਆਂ ਦੇ ਉੱਤੇ ਜਿਹੜੀ ਕਿ FIR ਦਰਜ ਕੀਤੀ ਗਈ ਹੈ ਇਹਦੇ ਵਿੱਚ?
ਉਹਦੇ 'ਚ ਪੰਜ ਬੰਦੇ ਹੈਗੇ ਜੀ।
ਜੀ, ਕੋਈ ਫੀਮੇਲ ਵੀ ਹੈ?
ਨਹੀਂ, ਮੇਲ ਹੀ ਹੈ ਸਾਰੇ।